ਆਪ ਪਹਿਨਾ ਸਾਡੀਆਂ ਗਰਭਪਤੀਆਂ ਸੀ ਰਾਤ ਨੂੰ ਉਹਨਾਂ ਦੇ ਟਿੱਡ ਦੇ ਉੱਤੇ ਰੱਖ ਕੇ ਸਾਰੀ ਰਾਤ ਕੋਟ ਦੇ ਨੇ ਲਾਣੇ ਚ ਸੰਗ ਕਰਿਆ ਜਾਂਦਾ ਤੂੰ ਇਮੇਜਨ ਕਰੋ ਮਾਵਾਂ ਕਿੰਨਾ ਤਸੀਹੇ ਤੇ ਕਿੰਨੇ ਕਸ਼ਟ ਝੱਲੇ ਸੀ ਫਿਰ ਦੂਸਰੀ ਗੱਲ ਉਹ ਡੋਲਿਆ ਨਹੀਂ ਸੀ ਆਪਣਾ ਧਰਮ ਨਹੀਂ ਸੀ ਛੱਡੇਆ ਫਿਰ ਤੀਜਰੀ ਗੱਲ ਜਿੱਥੇ ਮੈਂ ਜਕਰ ਕਰਦਾ ਸੀ ਕਿ ਜਿਹੜੀਆਂ ਮਾਵਾਂ ਰਾਤ ਕਮਜ਼ੋਰ ਸੀ ਨਹੀਂ ਸੀ ਪੀਸਣਾ ਭੇਜ ਰਾਤ ਨੂੰ ਉਹਨਾਂ ਦੇ ਹੱਥ ਪੈਰ ਬੰਨ੍ਹ ਦਿੰਦੇ ਸੀ ਉੱਤੇ ਪੈਰ ਬੰਨ੍ਹ ਕੇ ਤੇ ਆਹ ਜਿਹੜਾ ਚੱਕੀ ਦਾ ਕੋਲ ਸੀ ਆ ਮਾਵਾਂ ਦੀ ਛਾਤੀ ਤੋੜ ਦਿੰਦੇ ਸੀ ਕਿ ਮਾਂ ਸੌ ਨਾ ਸਕੇ ਬੱਚੇ ਨੂੰ ਦੁੱਧ ਨਾ ਦੇ ਸਕੇ ਉਹ ਨੀਂਦਿਆਂ 'ਚ ਬੱਚੇ ਸੁਡ ਦਿੰਦੇ ਸੀ ਉੱਤੇ ਥੱਲਾ ਨੇਂ ਮੇਂਜੇ ਕਰ ਦਿੰਦੇ ਸੀ ਨੇਂਜੇ 'ਚ ਖੁੱਭ ਜਾਂਦੇ ਸੀ ਕਤਲ ਤੇ ਟੋਟੇ ਕਰ ਕਰ ਕੇ ਢੇਰ ਲੱਗ ਜਾਂਦੇ ਸੀ ਉਹਨਾਂ ਬੱਚਿਆਂ ਨੇ ਫਿਰ ਆਂਦਰਾਂ ਕੱਢ ਕੇ ਉਹ ਗੱਲੇ ਜਿਹੜਾ ਪਣਾ ਕੇ ਮਾਵਾਂ ਤੇ ਪਾ ਦਿੰਦੇ ਸੀ ਫਿਰ ਵੀ ਤਹਾਂ ਮਾਵਾਂ ਉਹਨਾਂ ਨੇ ਅਰਦਾਸ ਦਾ ਪੱਲਾ نیچے ਛੱਡਿਆ ਉਹਨਾਂ ਨੇ ਸਿੱਧਕ ਰੱਖਿਆ ਭਰੋਸਾ ਰੱਖਿਆ ਤੇ ਤੀਸਰੀ ਗੱਲ ਛੇਂਗਾ ਨੂੰ ਕੈਦ ਕਰਕੇ ਲਿਆਇਆ ਜਾਂਦਾ ਸੀ ਇੱਥੇ ਮੈਂ ਪਹਿਨੇ ਨਾ ਪੂਰਾ ਨਖਾਸ ਚੋਕੇ ਉਹ ਇਲਾਕਾ ਜਿੱਥੇ ਕਤਲਗਾ ਸੀ ਇਹਨੂੰ ਇੱਥੇ ਕੋਈ ਪਿੱਛੇ ਨਹੀਂ ਸੀ ਹਟਦਾ ਜਗਾਰੇ ਛੱਡਦੇ ਜਾਂਦੇ ਸੀ ਤੇ ਛੇਦੀ ਦਿੰਦੇ ਜਾਂਦੇ ਸੀ ਅੱਗੇ ਹੋ ਕੇ ਢੇਰ ਲੱਗ ਜਾਂਦਾ ਸੀ ਤੇ